ਇਸੇ ਤਰ੍ਹਾਂ ਹੋਰ ਦੂਜੇ ਦੋਨੀ ਪਾਸੇ ਜਿੱਥੇ ਰੋਕ ਕੇ ਕਿੱਦਾਂ ਕਿੱਲ ਪੱਥਰ ਲਾ ਕੇ ਕਿਉਂ ਉਹ ਜਵਾਬ ਦੇ ਰਹੇ, ਕਿਉਂ ਨਹੀਂ ਜਵਾਬ ਦਿੰਦੇ ਗੇ? ਜਿਹੜੇ 750 ਕਿਸਾਨ ਮਜ਼ਦੂਰ ਤੇ ਮਾਵਾਂ ਭੈਣਾਂ ਸ਼ਹੀਦ ਹੋਈਆਂ ਸੀ, ਉਹਨਾਂ ਚੋਂ ਅੱਧਿਆਂ ਤੋਂ ਵੱਧ ਨੂੰ ਨੌਕਰੀ ਨਹੀਂ ਮਿਲੇਗੀ ਤੇ ਜਿਹੜੀਆਂ ਦੂਜੀਆਂ ਸਟੇਟਾਂ 'ਚ ਤਾਂ ਇਹਨਾਂ ਨੇ ਪੈਸੇ ਵੀ ਨਹੀਂ ਦਿੱਤੇ ਗਏ, ਮੁਆਵਜ਼ਾ ਵੀ ਨਹੀਂ ਦਿੱਤਾ ਗਾ ਤੇ ਉਲਟਾ ਪਰਚੇ ਪਾਏ ਹੋਏ ਆ, ਉਹਦਾ ਵੀ ਹੱਲ ਕੀਤਾ ਗਾ। ਇਸ ਕਰਕੇ ਇਹ ਸਵਾਲ ਕਰਿਆ ਕਰੋ ਵੀ ਐਮਐਸਪੀ ਦਾ ਲਿਖਤੀ ਵਾਅਦਾ ਕੀਤਾ ਤੁਸੀਂ, ਤੁਸੀਂ ਡਾਕਟਰ ਸਵਾਮੀਨਾਥਨ ਰਿਪੋਰਟ ਲਾਗੂ ਕਰਨ ਦਾ ਵਾਅਦਾ ਕੀਤਾ, ਮੁੜ ਕੇ ਭੱਜੇ ਕਿਉਂ ਉਹਦੇ ਤੋਂ? ਇਸੇ ਤਰ੍ਹਾਂ ਜਿਹੜਾ ਮਣੀਪੁਰ ਦੇ ਵਿੱਚ ਹਾਲਾਤ ਕੀ ਹੈ, ਇਹ ਸਾਰਾ ਕੁਝ ਇੱਕ ਵੇਰ ਉੱਥੇ ਮੋਦੀ ਨਹੀਂ ਜਾ ਸਕਿਆ ਤੇ ਇੱਕ ਵਾਰੀ ਹਾਅ ਦਾ ਨਾਅਰਾ ਨਹੀਂ ਵੱਜਿਆਗਾ। ਆਹ 750 ਜਿਹੜੇ ਸ਼ਹੀਦੀਆਂ ਹੋਈਆਂ, ਇੱਕ ਵਾਰੀ ਮੋਦੀ ਤੇ ਅਮਿਤ ਸ਼ਾਹ ਦਾ ਮੂੰਹ ਟੁੱਟ ਜੇ, ਜੇ ਸੰਸਦ ਦੇ ਵਿੱਚ ਇੰਨਾ ਹੀ ਕਿਹਾ ਹੋਵੇ ਵੀ ਬਹੁਤ ਮਾੜਾ ਹੋਇਆ, ਨਹੀਂ ਹੋਣਾ ਚਾਹੀਦਾ ਸੀ, ਨਹੀਂ ਕਿਹਾ, ਕਿਉਂਕਿ ਹੰਕਾਰ ਬਹੁਤ ਹੈ। ਉਹਨਾਂ ਦੇ ਬੈਠੇ ਕੌਣ ਹੈ? ਕਾਰਪੋਰੇਟ ਘਰਾਣੇ ਪੈਸਾ ਲਾਉਣ ਨੂੰ ਬੈਠੇ ਆ ਵੀ ਤੈਨੂੰ ਬਣਾਵਾਂਗੇ ਤੇ ਤੂੰ ਸਾਡੇ ਵਾਸਤੇ ਕਾਨੂੰਨ ਮਨਮਰਜ਼ੀ ਦੇ ਬਣਾ, ਜਿਹੜੇ ਅਸੀਂ ਕਵਾਂਗੇ ਉਹ ਕਾਨੂੰਨ ਬਣਾਉਣੇ ਆ, ਉਹ ਲਾਗੂ ਕਰਨੇ ਆ। ਜਿਹੜੀ ਆ ਫੌਜ ਦੇ ਵਿੱਚ 4 ਸਾਲ ਦੀ ਕਰਤੀ ਭਰਤੀ, ਅਗਨੀਵੀਰ ਭਰਤੀ ਸ਼ੁਰੂ ਕਰਤੀ ਭਰਾਵੋ, ਜਿਹਦੇ ਸਾਡੇ ਮਜ਼ਦੂਰਾਂ ਦੇ, ਕਿਸਾਨਾਂ ਦੇ ਬੱਚੇ ਜਾਂਦੇ ਸੀ, ਹੋਰ ਕਿਸੇ ਧਨਾੜ ਦਾ ਨਹੀਂ ਸੀ ਜਾਂਦਾ। ਉਹਨੂੰ ਵੀ ਮੋਦੀ ਨੇ ਸਿਰਫ ਇੱਕੋ ਇੱਕ ਨੌਕਰੀ ਸੀਗੀ ਜਿਹੜਾ, ਕਿਉਂਕਿ ਕਿਸਾਨ ਤੇ ਮਜ਼ਦੂਰ ਦੇ ਬੱਚੇ ਮਿਹਨਤ ਕਰਦੇ ਸੀ ਤੇ ਉਹਨਾਂ ਨੂੰ ਹੁੰਦਾ ਸੀ ਵੀ ਅਸੀਂ ਫੌਜ 'ਚ ਭਰਤੀ ਹੋ ਜਾਵਾਂਗੇ। ਉਹ 4 ਸਾਲ ਦਾ ਕਰਕੇ 4 ਸਾਲਾਂ ਬਾਅਦ ਕਹਿੰਦੇ ਘਰ ਨੂੰ ਤੋਰ ਦੇਣਾ। ਤੇ 4 ਸਾਲਾਂ ਬਾਅਦ ਆ ਇੱਥੇ ਦੱਸਿਆ ਆਪਣੇ ਪਿੰਡ ਦੇ ਬਹਾਦਰ ਸਿੰਘ ਕੈਪਟਨ ਜਿਹੜੇ ਆ, ਉਹ ਵੀ ਇਸੇ ਸੀਟ ਤੋਂ ਖੜੇ ਆ। ਉੱਥੇ ਦੱਸਿਆ ਸੀ ਉਹਨਾਂ ਦੇ ਜਿਹੜੇ ਆਗੂ ਆਏ ਸੀ, ਉਹ ਕਹਿੰਦੇ 5 ਸਾਲ ਤੋਂ ਪਹਿਲਾਂ ਤਾਂ ਜਿਹੜਾ ਫੌਜੀ ਹੈ ਉਹਨੂੰ ਇਕੱਲੇ ਨੂੰ ਰਫਲ ਨਹੀਂ ਫੜਾਉਂਦੇਗੇ। ਜੇ ਕਿਤੇ ਜਾਣਾ ਵਾ 5 ਸਾਲਾਂ ਤੋਂ ਪਹਿਲਾਂ ਤਾਂ 5 ਸਾਲ ਪੂਰੇ ਹੋਇਆਂ ਤੋਂ ਇਕੱਲੇ ਨੂੰ ਰਫਲ ਮਿਲਦੀ ਹੈ, ਇਕੱਲੇ ਨੂੰ ਜਾਣ ਦੀ ਇਜਾਜ਼ਤ ਮਿਲਦੀ ਹੈ। ਇਸ ਕਰਕੇ ਉਹਨਾਂ ਨੇ ਪੰਜ ਵੀ ਨਹੀਂ ਪੂਰੇ ਕੀਤੇ, 4 ਸਾਲ ਦੇ ਵਿੱਚ ਹੀ ਕਹਿੰਦੇ ਘਰੇ ਤੋਰ ਦੇਣਾ, ਨਾ ਮੁੜ ਕੇ ਉਹ ਵਿਆਹ ਜੋਗਾ, ਨਾ ਕਿਸੇ ਕੰਮ ਜੋਗਾ। ਇਹ ਕਰ ਕਿਉਂ ਰਹੇ ਵੀ ਉਹਨਾਂ ਤੋਂ ਅਸੀਂ ਮੁੜ ਕੇ ਆਪਦੇ ਗਾਰਡ ਰੱਖਾਂਗੇ ਆ ਲੋਕਾਂ ਤੋਂ ਸੁਰੱਖਿਆ ਵਾਸਤੇ। ਉਹਨਾਂ ਨੂੰ ਇੱਕ ਜਿਵੇਂ ਟ੍ਰੇਨਿੰਗ ਦੇਤੀ 4 ਸਾਲਾਂ 'ਚ, ਮੁੜ ਕੇ ਅਸੀਂ 5-5, 7-7 ਹਜ਼ਾਰ ਤੇ ਉਹਨਾਂ ਤੋਂ ਆਪਦੀ ਰਖਵਾਲੀ ਕਰਾਵਾਂਗੇ। ਇਹਨਾਂ ਨੂੰ ਇਹ ਨਹੀਂ ਪਤਾ ਗਾ ਵੀ ਤੁਹਾਡੇ ਤੋਂ ਲੋਕ ਇੰਨੇ ਅੱਕ ਚੁੱਕੇ ਆ। ਆ ਜਿੰਨੇ ਆ ਪੁਲਿਸ ਜਾਂ ਹੋਰ ਸਾਡੇ ਖੜੇ ਆ ਵੀਰ, ਇਹ ਕਿਤੇ ਤੁਹਾਡੇ ਘਰਾਂ ਦੇ ਨਹੀਂ ਗੇ, ਇਹ ਸਾਡੇ ਘਰਾਂ ਚੋਂ ਹੀ ਹੈ। ਇੱਕ ਦਿਨ ਆਊਗਾ, ਇਹਨਾਂ ਦੀ ਰਫਲ ਦਾ ਮੂੰਹ ਤੁਹਾਡੇ ਵੱਲ ਨੂੰ ਹੋਊਗਾ। ਇਹ ਤੁਹਾਨੂੰ ਗਰੰਟੀ ਨਾਲ ਕਹਿ ਦਿੰਦੇ ਆ। ਬਹੁਤ ਸਾਰੇ ਦੇਸ਼ਾਂ 'ਚ ਹੋ ਚੁੱਕਿਆ ਵਾ। ਇੰਡੋਨੇਸ਼ੀਆ ਦੇ ਵਿੱਚ ਪੜ੍ਹ ਲਿਓ ਉਹਦੀ ਕਹਾਣੀ, ਕੀ ਕਹਾਣੀ ਹੋਈ ਸੀ। ਉੱਥੇ ਵੀ ਆਹੀ ਕਾਨੂੰਨ ਲਾਗੂ ਕੀਤੇ ਸੀਗੇ। ਆਹ ਦੁਕਾਨਾਂ ਬੰਦ ਕਰਤੀਆਂ ਸੀ, ਵੱਡੇ ਮੋਲ ਖੋਲ੍ਹਤੇ ਸੀ। ਇੱਕ ਰੇਹੜੀ ਫੜ੍ਹੀ ਵਾਲਾ, ਐਮਏ ਕੀਤੀ ਵੀ, ਐਮਏ ਐਮਐਡ, ਤੇ ਉਹਨੇ ਰੇਹੜੀ ਲਾ ਲਈ, ਉਹਨੂੰ ਚੱਕ ਕੇ ਅੰਦਰ ਕਰਤਾ, ਪਰਿਵਾਰ ਉਹਦਾ ਭੁੱਖਾ ਮਰਨ ਲੱਗ ਗਿਆ, ਇਲਾਜ ਕਰਨ ਨੂੰ ਤੜਫਣ ਲੱਗ ਗਿਆ। ਉਹ ਫਿਰ ਜੇਲ੍ਹ ਚੋਂ ਛੁੱਟਿਆ, ਉਹਨੇ ਰਾਸ਼ਟਰਪਤੀ ਦੇ ਆ ਕੇ ਮਹਿਲ ਦੇ ਕੋਲੇ ਉਹਨੇ ਫਿਰ ਰੇਹੜੀ ਲਾ ਲਈ। ਉਹ ਰੇਹੜੀ ਲਾਈ, ਉਹਨੂੰ ਕਹਿੰਦੇ ਚੱਲ ਫਿਰ ਅੰਦਰ ਆ।
ਉਹਨੂੰ ਫੇਰ ਅੰਦਰ ਕਰਤਾ। ਫਿਰ ਉੱਥੇ ਇੰਨਾ ਜਿਹੜੀ ਰੋਸ ਜਿਹੜਾ ਸੀ ਭੜਕਿਆ, ਉਹ ਰੋਹ ਭੜਕਿਆ ਜਦੋਂ ਬਾਅਦ ਚ।